ਸਹਾਰਨਪੁਰ ਤੋਂ ਖੁਰਾਲਗੜ੍ਹ ਸਤਸੰਗ ਲਈ ਜਾ ਰਹੇ ਸ਼ਰਧਾਲੂਆਂ ਦਾ ਟੈਂਪੂ ਅਜੋਲੀ ਮੋੜ ਫਲਾਈਓਵਰ ਤੇ ਪਲਟਿਆ। ਮਿਲੀ ਜਾਣਕਾਰੀ ਅਨੁਸਾਰ ਸਹਾਰਨਪੁਰ ਤੋਂ ਸੰਗਤ ਖੁਰਾਲਗੜ੍ਹ ਸਤਸੰਗ ਵਿੱਚ ਸ਼ਾਮਿਲ ਹੋਣ ਜਾ ਰਹੀ ਸੀ। ਜਦੋਂ ਉਹ ਰੇਲਵੇ ਸਟੇਸ਼ਨ ਪਹੁੰਚੇ ਤਾਂ ਉਹਨਾਂ ਵੱਲੋਂ ਖੁਰਾਲਗੜ੍ਹ ਜਾਣ ਲਈ ਕਿਰਾਏ ਦੇ ਉੱਤੇ ਇੱਕ ਛੋਟਾ ਹਾਥੀ ਕੀਤਾ ਗਿਆ, ਜੋ ਇਹਨਾਂ ਸਾਰੇ ਸ਼ਰਧਾਲੂਆਂ ਨੂੰ, ਜਿਨ੍ਹਾਂ ਦੀ ਲਗਭਗ ਗਿਣਤੀ ਦਰਜਨ ਤੋਂ ਵੱਧ ਦੱਸੀ ਜਾ ਰਹੀ ਹੈ, ਲੈ ਕੇ ਖੁਰਾਲਗੜ੍ਹ ਜਾ ਰਿਹਾ ਸੀ। ਕਿ ਅਚਾਨਕ ਅਜੋਲੀ ਮੋੜ ਫਲਾਈਓਵਰ ਤੇ ਛੋਟਾ ਹਾਥੀ ਬੇਕਾਬੂ ਹੋ ਪਲਟ ਗਿਆ, ਜਿਸ ਦੇ ਚਲਦਿਆਂ ਛੋਟੇ ਹਾਥੀ ਵਿੱਚ ਚ ਸਵਾਰ ਸਵਾਰੀਆਂ 'ਚ ਕੁਝ ਸ਼ਰਧਾਲੂਆਂ ਨੂੰ ਗੰਭੀਰ ਚੋਟਾਂ ਆਈਆਂ ਤੇ ਬਾਕੀਆਂ ਨੂੰ ਮਾਮੂਲੀ ਚੋਟਾਂ ਲੱਗੀਆਂ। ਪਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਛੋਟੇ ਹਾਥੀ ਵਿੱਚ ਸਵਾਰ ਡੇਢ ਦਰਜਨ ਦੇ ਕਰੀਬ ਸਵਾਰਿਆਂ ਕਿਤੇ ਨਾ ਕਿਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੈ। ਜ਼ਖਮੀਆਂ ਨੂੰ ਐਨ ਐਫ ਐਲ ਐਬੂਲੈਂਸ ਤੇ ਇੱਕ ਸੌ ਅੱਠ ਐਬੂਲੈਂਸ ਦੇ ਦੁਆਰਾ ਜ਼ਖਮੀਆਂ ਨੂੰ ਸਿਵਲ ਹਸਪਤਾਲ ਨੰਗਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੂੰ ਪ੍ਰਥਮ ਉਪਚਾਰ ਦਿੱਤਾ ਗਿਆ। ਪੀਬੀ ਪ੍ਰਾਈਮ ਅਪਡੇਟ ਲਈ ਗਗਨ ਭੰਮਰਾ ਦੀ ਰਿਪੋਰਟ।
राम मेरा नाम है, सहारनपुर से बिलोंग करता हूँ और मैं महाराज रविदास जी के आश्रम में सत्संग में जा रहे थे खैरालगढ़ के लिए, और स्टेशन से वो छोटा हाथी जो हमने करा था किराए के लिए, उसने कहा था कि चालीस रुपये प्रति किराया लिया जाएगा आपसे और हम छोड़ देंगे।
मांगे बताना क्या क्या हादसा हुआ?
उसको रास्ता मालूम नहीं तो आउट रास्ते लेते गया था।
अच्छा,
तो फिर उधर से उसने बैक किया। बैक करते समय जैसे पुल पर को ढाल पर को नीचे उतर रही थी गाड़ी।
कहाँ पे?
ये ये पुल है जो इधर।
फ्लाईओवर पर, अजोली के पास।
हाँ जी हाँ जी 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 हम तो सर पहली दफ़ा आए, हमें तो मालूम नहीं है। तो पुल पर आते समय वो ऐसे लहरेदार ऐसे लेकर चल रहा था, तो गाड़ी ऐसे पलट गई। छोटा हाथी था सर, उसमें पंद्रह बीस बंदे थे, बहुत चोटें आई है, वो गंभीर है कुछ लोग। उन
सभी सभी कहाँ के थे रहने वाले?
ये सहारनपुर से हैं सभी।
सभी
जी जी सर, जी जी सत्संग में जा रहे थे, महाराज रविदास जी के सत्संग में खरालगढ़ लगा हुआ सत्संग जी।
खरालगढ़ जा रहे हैं।
मेरा नाम विक्रम सिंह, सहारनपुर से हैं।
आप कहाँ से आ रहे थे?
सहारनपुर से आए रहे थे, यहाँ नगल से स्टेशन से वो किया था छोटा हाथी, और ये खैरालगढ़ के लिए।
ठीक है जी। कहाँ के लिए जा रहे थे? खरालगढ़ के लिए। क्या हुआ था?
ख्याल ये हुआ रास्ते में कि उसे ड्राइवर को पता नहीं था रास्ता कहाँ है, तो बैक से गलत रास्ते पे चला गया था। फिर रास्ते में पता किया, कहना भाई गलत रास्ते आ गया, बैक करता हूँ। तो बैक जैसे पुल से ढलान से उतरा, उसकी गाड़ी के जाना एकदम वो नियंत्रण से खो गया था, तुरंत गाड़ी पलट गई।
कितने जनों को चोट वगैरह लगी?
चोट तो करीब पंद्रह सोलह लोग हैं, सभी को चोट है, काफी चोटें हैं।
तो टेम्पू वाला कहाँ गया?
चला गया वो, वो भाग गया।
उसका नंबर नंबर है आपके पास?
नहीं, नंबर कोई नहीं है, लेकिन वो जय स्टेशन के पास में जहाँ से बुक किया था वहाँ पर उसकी जानकारी है।
अच्छा, सवारी वाला टेम्पू था कि दूसरा था, माल वाला, माल गाड़ी वाला?
वैसा था, वैसा था, माल वाला था, माल वाला था।
माल वाला था, लोडिंग वाला।
जी, छोटा हाथी था जो बराबर में स्टैंड है रेलवे स्टेशन के, नंगल डैम के स्टेशन में बराबर स्टेशन वो है अ, पार्किंग का, उस, उसने करके दिया था वो पार्किंग वाले ने।
ਆਪ ਕਿੱਥੇ ਹੋਇਆ, ਕੀ ਇਹਦਾ ਵਾਰਦਾਤ ਦੱਸੋ ਕੀ ਸੀਗਾ?
ਇਹ ਇੱਥੋਂ ਸਟੇਸ਼ਨ ਤੋਂ ਗਏ ਜੀ ਕਿਸੇ ਟੈਂਪੂ 'ਚ ਬੈਠ ਕੇ, ਜਾਣਾ ਤਾਂ ਕਿ ਬੋਲਦੇ ਵੇ ਚਰਨ ਛੋਹ ਗੰਗਾ ਉਧਰ ਜਾਣਾ ਸੀ, ਟੈਂਪੂ ਵਾਲਾ ਲੈ ਗਿਆ ਉੱਥੇ ਨੀਮ ਚੌਂਕ ਤੇ ਅੱਗੇ ਫਲਾਈਓਵਰ ਤੇ ਜਾਂਦੇ ਪਤਾ ਨਹੀਂ ਕਿਆ ਹੋ ਗਿਆ, ਟੈਂਪੂ ਪਲਟ ਗਿਆ ਕਹਿੰਦੇ ਜੀ।
ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਤਾਂ ਫੋਨ ਗਿਆ ਜੀ ਐਨਐਫਐਲ ਹਸਪੀਟਲ ਕਿਸੇ, ਫਿਰ ਤਾਂ ਅਸੀਂ ਐਮਰਜੈਂਸੀ ਫਟਾਫਟ ਪਹੁੰਚੇ, ਉੱਥੇ ਲੈ ਕੇ ਆਏ ਜੀ ਸੱਤ ਅੱਠ ਜਿਹੜੇ
ਠੀਕ ਹੈ ਜੀ, ਠੀਕ ਹੈ। ਕਿ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਬੰਦੇ ਆ ਜੀ ਇੰਜਰਡ ਹੈ?
ਛੇ ਸੱਤ ਹੈਗੇ ਆ। ਹਾਂਜੀ।
ਸਰ ਕਿੱਥੋਂ ਦਾ?
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀਵਨ ਕੁਮਾਰ ਜੀ।
ਜੀਵਨ ਜੀ, ਤੁਸੀਂ ਲੈ ਕੇ ਇੱਕ ਸੌ ਅੱਠ, ਕੀ ਹੈਗਾ ਸਾਰਾ ਮਾਮਲਾ ਫੇਰ ਦੱਸੋ, ਕਿੰਨੇ ਬੰਦੇ ਲੈ ਕੇ ਆਏ, ਕਿੱਥੇ?
ਇਹ ਜੀ ਸਹਾਰਨਪੁਰ ਤੋਂ ਆ ਰਹੇ ਸੀ ਤੇ ਟ੍ਰੇਨ 'ਚ ਆਏ, ਰੇਲਵੇ ਸਟੇਸ਼ਨ ਤੋਂ ਛੋਟਾ ਹਾਥੀ ਕੀਤਾ ਤੇ ਉਹ 'ਚ ਘੱਟ ਤੋਂ ਘੱਟ ਕੋਈ ਤੀਹ ਪੈਂਤੀ ਬੰਦੇ ਸੀ। ਉਹ ਓਵਰਲੋਡ ਹੋਣ ਕਰਕੇ ਊਨਾ ਫਲਾਈਓਵਰ ਤੇ ਪਲਟ ਗਿਆ, ਜਿਹੜਾ ਅਜੋਲੀ ਮੋੜ ਫਲਾਈਓਵਰ ਹੈ।
ਅੱਛਾ। ਤੇ
ਹਾਂਜੀ, ਤਾਂ ਸੋਲਾਂ ਬੰਦੇ ਸੀ ਲਿਆਏ, ਹੋਰ ਪਹਿਲੇ ਆ ਗਏ ਜੀ।
ਕਿੰਨੀ ਸੂਚਨਾ ਤੁਹਾਨੂੰ ਫੋਨ ਕਿੱਦਾਂ ਆਇਆ?
ਇਹ ਸਾਨੂੰ ਇੱਕ ਸੌ ਅੱਠ ਤੇ ਉੱਥੇ ਐਮ ਸੀ ਨੇ, ਨੰਗਲ ਦਾ ਨਾਮ ਤਾਂ ਮੈਨੂੰ ਪਤਾ ਨਹੀਂ, ਉਹਨੇ ਫੋਨ ਕੀਤਾ ਸੀ ਜੀ। ਹਾਂਜੀ, ਇੰਜਰਡ ਹੈਗੇ ਆ ਜੋ ਪਹਿਲੇ ਆ ਗਏ ਨਾ ਐਨ ਐਫ ਐਲ ਗੱਡੀ 'ਚ ਐਂਬੂਲੈਂਸ, ਉਹ ਇੰਜਰਡ ਹੈਗੇ।
ਕੋਈ ਜ਼ਿਆਦਾ ਇੰਜਰਡ ਕੋਈ?
ਜਿਹੜੇ ਸਾਡੇ ਵਾਲੇ ਆ ਇਹ ਥੋੜ੍ਹੀਆਂ ਖਰੋਚਾਂ ਗਈਆਂ। ਹਾਂਜੀ, ਜ਼ਿਆਦਾ ਇੰਜਰਡ ਨਹੀਂ ਆ।
ਅੱਜ ਥੋੜੀ ਦੇਰ ਪਹਿਲਾਂ ਸਾਨੂੰ ਇੱਕ ਫੋਨ ਆਇਆ ਕਿ ਅਜੋਲੀ ਫਲਾਈਓਵਰ ਦੇ ਇੱਕ ਟੈਂਪੂ ਜਿਹੜਾ ਜਿਹ 'ਚ ਸਵਾਰੀਆਂ ਸੀਗੀਆਂ, ਤਕਰੀਬਨ ਪੰਦਰਾਂ ਸੋਲਾਂ ਯਾਤਰੂ ਸੀਗੇ, ਉਹ ਪਲਟ ਗਿਆ। ਤੁਰੰਤ ਅਸੀਂ ਮੌਕੇ ਤੇ ਪਹੁੰਚੇ। ਇਹਦੇ ਵਿੱਚ ਤਕਰੀਬਨ ਸੋਲਾਂ ਜਣੇ ਸੀ। ਇਹ ਸਹਾਰਨਪੁਰ ਤੋਂ ਆਏ ਸੀ, ਖੁਰਾਲਗੜ੍ਹ ਜਾ ਰਹੇ ਸੀ ਤੇ ਇਹਨਾਂ ਚੋਂ ਤਕਰੀਬਨ ਛੇ ਬੰਦਿਆਂ ਨੂੰ ਗੰਭੀਰ ਸੱਟਾਂ ਲੱਗੀਆਂ। ਇੱਕ ਟੈਂਪੂ ਸੀਗਾ ਸਵਾਰੀ ਜਿਹੜਾ ਮਾਲ ਵਾਲਾ, ਉਹ 'ਚ ਆਏ ਸੀਗੇ ਬਹਿ ਕੇ, ਖੁਰਾਲਗੜ੍ਹ ਚੱਲੇ ਸੀਗੇ, ਰਸਤੇ 'ਚੋਂ ਪਲਟ ਗਿਆ ਤੇ ਉਹ ਟੈਂਪੂ ਵਾਲਾ ਮੌਕੇ ਤੋਂ ਫਰਾਰ ਹੋ ਗਿਆ ਇਹਨਾਂ ਨੂੰ ਛੱਡ ਕੇ। ਅਸੀਂ ਆ ਕੇ ਇੱਥੇ ਐਂਬੂਲੈਂਸ ਰਾਹੀਂ ਇਹਨਾਂ ਨੂੰ, ਐਨਐਫਐਲ ਦੀ ਐਂਬੂਲੈਂਸ ਆਈ ਸੀ, ਅਸੀਂ ਇਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਹੋਰ ਵੀ ਇਹਨਾਂ ਸਵਾਰੀਆਂ ਨੂੰ ਜਿਹੜੀ ਕੋਈ ਦੁੱਖ ਤਕਲੀਫ ਸੀਗੀ ਇਹਦੀ ਪੁੱਛੀ, ਪਾਣੀ ਪੂਣੀ ਪਿਲਾਇਆ ਤੇ ਇਹ ਸਾਰੇ ਹੁਣ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਸੌ ਨੰਬਰ ਤੇ ਵੀ ਕਾਲ ਕਰ ਦਿੱਤੀ।